ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤੋਕੜ ਮੱਝ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਹਾਂ ਬਾਈ ਤੋਂ ਡਿਟੇਲ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਜੀ।
ਵਧੀਆ ਵਧੀਆ ਭਰਾ, ਠੀਕ।
ਨਾਮ ਤੇ ਐਡਰੈਸ ਬੋਲ।
ਨਾਮ ਬਾਈ ਵਿਜੇ ਕੁਮਾਰ, ਪਿੰਡ ਦਵਾਨਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਬਾਈ ਤਪਾ, ਨੇੜੇ ਬਾਈ ਮਾਸੀ ਕੇ ਪੈ ਜਾਂਦਾ ਬਲਾਸਪੁਰ ਠੂਰ।
ਹੂੰ ਹੂੰ ਤਹਿਸੀਲ ਬਾਈ? ਨੇੜੇ ਪਿੰਡ ਬਾਈ? ਮੋਬਾਈਲ ਨੰਬਰ ਬੋਲ ਦਿਓ।
99684 ਵੀਰੇ 78899।
ਠੀਕ ਆ ਬਾਈ। ਬਾਈ ਜਿਹੜੀ ਮੱਝ ਦੇ ਦੇ ਕਿਹੜਾ ਸੂਆ ਸੂਈ ਆ?
ਇਹ ਵੀਰੇ ਪਹਿਲੇ ਸੂਈ ਵੀ ਆਪਣੇ ਕੋਲੇ, ਇਹਨੂੰ ਹੋ ਗਏ ਬਾਈ 4-5 ਮਹੀਨੇ ਸੂਈ ਦੇ, 4 ਕੁ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ? ਠੀਕ ਹੈ, ਟੀਕਾ ਵੀ ਭਰਾ ਤਾ।
ਠੀਕ ਆ ਬਾਈ, ਭਰਾ ਨੂੰ ਅੱਜ 20 ਦਿਨ ਹੋ ਗਏ ਤੇ ਅੱਟ ਦੇਤਾ ਇਹਨੇ।
ਠੀਕ ਆ ਬਾਈ।
ਹਾਂ ਬਾਈ, ਦੁੱਧ ਬਾਈ ਖੁੱਲਾ ਆਪਣੇ ਕੋਲੇ 6 ਲੀਟਰ ਤੋਂ ਬਾਹਰ ਆ, ਨੈਟ ਤਿਆਰ ਆ ਬਾਈ, ਭਾਵੇਂ 2 ਚੋਲੇ 3 ਚੋਲੇ, ਥਾਣ ਭੂਰ ਸ਼ਰਲੇ ਦੀ ਆਪਣੀ ਫੁੱਲ ਗਾਰੰਟੀ ਆ।
ਦੁੱਧ ਕਿੰਨਾ ਬਾਈ? ਨੈਟ ਤਿਆਰ ਆ ਬਾਈ? ਭਾਵੇਂ ਦੋ ਡੰਗ ਚੋ ਲਿਆ ਅਗਲਾ। ਠੀਕ ਆ, ਫੁੱਲ ਗਾਰੰਟੀ ਹੈ।
ਠੰਡੀ ਸੀਲ ਆ, ਚਾਟ ਪਾ ਕੇ ਬਹਿ ਜਾਈਦਾ, ਜਿਵੇਂ ਮਰਜ਼ੀ ਬੈਠਾ ਰਹੇ ਝੋਟੀ ਥੱਲੇ ਥੱਲੇ।
ਠੀਕ ਆ। ਠੀਕ ਹੈ। ਲੈ ਠੰਡੀ ਸੀਲ ਪੂਰੀ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ। ਦੁੱਧ ਬਾਈ ਨੇ 6 ਲੀਟਰ ਦੱਸਿਆ, ਉਹ ਅੱਜ ਦੋ ਡੰਗ ਚਵਾਈ ਕਰ ਲਈ।
ਬਾਕੀ ਨਵਾਂ ਹਾਣ ਆ, ਭਾਵੇਂ 2 ਡੰਗ ਚੋ 3 ਚੋ, ਮੂੰਹੋਂ ਵੀ 4 ਦੰਦ ਆ, ਸਾਫ ਆ।
ਥਣ ਬਹੁਤ ਚੰਗਾ ਹੈ ਨਾ, ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਬਾਈ। ਫੇਸ ਬਿਊਟੀ ਵੀ ਚੰਗੀ ਆ, ਪਤਲੇ ਸਿੰਗ ਵਾਲੀ ਝੋਟੀ ਆ, ਦੁੱਧ ਵਾਲੀ ਝੋਟੀ ਆ ਬਾਈ। ਤੇ ਮੁੱਲ ਕੀ ਰੱਖਿਆ ਬਾਈ ਨੇ ਇਹਦਾ?
ਮੁੱਲ ਬਾਈ ਕਰਾਉਣ ਨੂੰ 65 ਕਰਾ ਲਾ, 66 ਕਰਾ ਲਾ, 62,000 ਰੁਪਏ ਦੀ ਜੈਸ ਨੂੰ ਹੀ ਆ।
ਹੂੰ ਹੂੰ ਮੁੱਲ ਕਰਾਉਣ ਨੂੰ 65 ਕਰਾ ਲਓ, 66 ਕਰਾ ਲਓ, 62,000 ਦੀ ਜਿਸ ਨੂੰ ਆ, ਹਨਾ ਵੀਰੇ?
ਹਾਂ, ਘਰੇ ਰੱਖਣ ਵਾਲੀ ਝੋਟੀ ਜਮੈਨ 100 ਚੋਂ 100% ਰੱਬ ਸੁੱਖ ਰੱਖੇ ਵੀ ਰਹੀ ਵੀ ਹੋਈ ਹੋਊ।
ਠੀਕ ਆ। ਤੇ ਮਿਲਦੀ ਮਿਲਦੀ ਕਾਹਦੇ ਤੇ ਆ?
ਮਿਲਦੀ ਚਾਟ ਤੇ ਬਸ ਮੂਹਰੇ ਆਟਾ ਪਾ ਲੈਨੇ ਮਾੜਾ ਜਿਹਾ ਬਸ, ਕੋਈ ਮੂਹਰੇ ਖੜਨ ਦੀ ਲੋੜ ਨਹੀਂ, ਕੋਈ ਬੈਠਣ ਦੀ ਨਹੀਂ, ਭਾਵੇਂ ਪਾ ਚਾਟ ਨਾ ਪਾ।
ਠੀਕ ਆ। ਤੇ ਹੂੰ ਹੂੰ ਠੀਕ ਆ ਬਾਈ।
ਹਾਂ
ਪਵਾ ਦਈਏ ਚਾਟ?
ਹਾਂ, ਪਵਾ ਦੇ ਪਾਈ ਬਾਪੂ ਬੈਠੇ,
ਪਾ ਦੋ ਚਾਟ ਜੀ। ਬਾਈ ਕਹਿੰਦਾ ਮਾੜਾ ਜਿਹਾ ਦਿਖਾ ਹੀ ਦਿੰਦੇ ਆ ਬਾਈ।
ਕੋਈ ਚੱਕਰ ਹੀ ਨਹੀਂ, ਆਪਾਂ ਦਿਖਾਈ ਦਿੰਦੇ। ਚਲੋ
ਚਵਾਈ ਦਾ ਕਿਉਂ ਟਾਈਮ ਆ ਬਾਈ ਹੁਣ।
ਚੋਣ ਦਾ ਟਾਈਮ ਆਪਣਾ ਆ ਦੇ,
ਆਰਡਰ ਬਹੁਤ ਚੰਗਾ ਨਾ।
ਆਰਡਰ ਪੂਰਾ ਫੁੱਲ, ਬਹੁਤ ਵਧੀਆ ਵੀਰੇ। ਥਾਂ
ਲੈ ਬਾਈ ਬਾਪੂ ਨੇ ਚਾਟ ਪਾਉਣ ਲੱਗ ਗਿਆ ਤੇ ਫੱਟੀ ਤੇ ਬਹਿ ਕੇ ਚੋਊਗਾ।
ਫੱਟੀ ਤੇ ਪੀੜੀ ਬਣਾਈ ਵੀ ਆ ਗੋਡਿਆਂ ਤੋਂ, ਉਹ ਜਿਹਾ ਹਿਸਾਬ ਹੀ ਆ, ਤੈਨੂੰ ਪਤਾ ਹੀ ਆ ਬਜ਼ੁਰਗਾਂ ਦਾ
ਅੱਛਾ। ਥੋੜਾ ਜਿਹਾ ਮੇਥੋਂ ਜਗਦੀ ਆ ਨਾ, ਥੋੜਾ ਜਿਹਾ ਮੇਥੋਂ ਜਗਦੀ ਆ।
ਹੈ। ਹਾਂ, ਮਾੜਾ ਮੋਟਾ ਤਾਂ ਪਸ਼ੂ ਤੈਨੂੰ ਪਤਾ ਓਪਰਾ ਕਰਦਾ ਹੀ ਆ, ਬਸ ਇੰਨਾ ਹੀ ਆ।
ਹੂੰ ਹੂੰ
ਹਾਂ ਚੱਕ
ਥਾਪੀ ਮਾਰ ਬਹਿ ਜਾ ਹਨਾ।
ਬਸ ਆ
ਠੀਕ ਹੈ। ਲੈ ਕਿਆ ਬਾਤ ਆ, ਠੰਡੀ ਸੀਲ ਆ ਬਈ, ਚਾਟ ਪਾ ਮੌਜ ਨਾਲ ਬਹਿ ਜਾ।
ਜਮੈਨ ਘਰੇ ਰੱਖਣ ਵਾਲੀ ਠੰਡੀ ਸੀਲ ਆ, ਐ ਖੜ ਜਾਣਾ ਰਾ ਜਮਾ, ਕੋਈ ਚੱਕਰ ਨਹੀਂ, ਕੋਈ ਥਣ ਚੋਂ ਭੂਰ ਸਰਲਾ ਕੁਛ ਵੀ ਹੋਵੇ, ਥਣ ਚੋਂ ਲੇਵੇ ਚੋਂ ਆਪਣੀ ਫੁੱਲ ਗਰੰਟੀ ਆ।
ਲੈ ਆਇਆ ਥਣ ਥੁਣ ਧੋ ਕੇ ਬਸ। ਬਹੁਤ ਠੀਕ। ਲੈ ਬਈ ਚਵਾਈ ਦੇਖੋ, ਚਵਾਈ ਪੂਰੀ ਚੰਗੀ ਆ। ਲੈ ਬਾਪੂ ਮਾਰ ਦੇ ਕਰਾਂ ਧਾਰਾਂ। ਲੈ ਕਿਆ ਬਾਤ ਆ, ਕਾਂਢੀ ਲੋਟ ਚ ਹੁੰਦਾ ਬਾਪੂ ਜਿਵੇਂ।
ਚਾਰਾਂ ਚ ਹੀ ਮਾਰ ਦੇ ਬਾਪੂ,
ਲੈ ਧਾਰ ਧੂਰ ਦੇਖੋ ਬਈ, ਚਵਾਈ ਬਹੁਤ ਚੰਗੀ ਹੈ ਨਾ।
ਬਾਹਲੀ ਸਾਫ ਅੱਜ ਬਾਈ ਦੀ ਤਾਂ। ਨਾਲੇ ਊਂ ਵੀ ਕਟਰੂ ਤੋਂ ਬਿਨਾਂ ਦੇਖ ਲੈ ਪਸ਼ੂ ਐ ਖੜ ਜੂ, ਨਾਲੇ ਉਹ ਦੇਖ ਲੈ ਪੀੜੀ ਬਣਾਈ ਵੀ ਆਪਣੀ,
ਮੌਜ ਨਾਲ ਖੜੀ ਹੈ ਨਾ। ਸਹੀ ਗੱਲ ਆ ਬਾਈ, ਮੌਜ ਨਾਲ ਬੈਠਾ ਬਾਪੂ ਚੋਈ ਜਾਂਦਾ।
ਭਾਵੇਂ ਜਵਾਕ ਬਹਿ ਜੇ ਕੋਈ ਚੱਕਰ ਹੀ ਨਹੀਂ।
ਤੇ ਕਿਸੇ ਵੀਰ ਨੂੰ ਬਾਈ ਝੋਟੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।